ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਆਪ ਸਿਲਸਿਲਾਵਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਪੰਜ ਖੰਡਾਂ ਦੀ ਵਿਚਾਰ ਸਰਵਨ ਕਰ ਰਹੇ ਹੋ। ਖੰਡ ਦਾ ਮਤਲਬ ਹੈ ਹਿੱਸਾ, ਪੜਾਅ। ਉਹਨਾਂ ਪੰਜ ਹਿੱਸਿਆਂ ਦੀ ਵਿਆਖਿਆ ਜਿੱਥੋਂ ਅਭਿਆਸੀ ਨੂੰ ਲੰਘ ਕੇ ਸੱਚ ਤੱਕ ਪਹੁੰਚਣਾ ਪੈਂਦਾ। ਸੱਚ ਇੱਕ ਪਰਮ ਰਸ ਹੈ, ਸੱਚ ਇੱਕ ਪਰਮ ਸ਼ਕਤੀ ਹੈ ਔਰ ਸੱਚ ਹੀ ਸੰਸਾਰ ਦਾ ਮੂਲ ਹੈ। ਇੱਥੇ ਤੱਕ ਪਹੁੰਚਣ ਵਾਸਤੇ ਹੀ ਮਨੁੱਖਾ ਤਨ ਇੱਕ ਵਸੀਲਾ ਹੈ, ਇੱਕ ਉਪਰਾਲਾ ਹੈ। ਇਸ ਵਸੀਲੇ ਦਾ ਮਨੁੱਖ ਸਹੀ ਪ੍ਰਯੋਗ ਕਰ ਸਕੇ, ਇਸਤੇਮਾਲ ਕਰ ਸਕੇ। ਸਤਿਗੁਰ ਨੇ ਕੁਝ ਰਹਿਣੀ ਬਹਿਣੀ ਸਾਡੇ ਸਾਹਮਣੇ ਰੱਖੀ ਹੈ। ਪ੍ਰਥਮ ਧਰਮ ਖੰਡ। ਧਰਮ ਖੰਡ ਵਿੱਚ ਜ਼ਿਆਦਾ ਗੱਲ ਸਰੀਰ ਦੀ ਹੈ, ਕਿਉਂਕਿ ਸਭ ਤੋਂ ਪਹਿਲੇ ਇਹ ਸਰੀਰ ਹੈ, ਇਹ ਦਿਖਾਈ ਦਿੰਦਾ ਹੈ, ਫਿਰ ਮਨ ਹੈ, ਫਿਰ ਆਤਮਾ। ਸਾਧਨਾ ਪਹਿਲੇ ਸਰੀਰ ਦੀ, ਇੱਕਦਮ ਮਨ ਦੀ ਨਹੀਂ ਹੋ ਸਕੇਗੀ, ਬੜੀ ਔਖੀ ਗੱਲ ਹੈ। ਕਿਸ ਤਰ੍ਹਾਂ ਮਨ ਨੂੰ ਸਾਧੋਗੇ? ਤੇ ਜਿਹੜਾ ਸਰੀਰ ਨੂੰ ਹੀ ਨਹੀਂ ਸਾਧ ਸਕਦਾ, ਉਹ ਕਿਸ ਤਰ੍ਹਾਂ ਮਨ ਨੂੰ ਸਾਧੇਗਾ? ਪਹਿਲੇ ਸਰੀਰ ਐਸਾ ਬਣਾਉਣਾ ਜੈਸਾ ਗੁਰੂ ਚਾਹੁੰਦਾ, ਫਿਰ ਮਨ ਵੈਸਾ ਬਣਾਉਣਾ ਜੈਸਾ ਗੁਰੂ ਚਾਹੁੰਦਾ, ਫਿਰ ਆਤਮਾ ਵੈਸੀ ਬਣਾਉਣੀ ਹੈ ਜੈਸੇ ਗੁਰੂ ਚਾਹੁੰਦਾ। ਤੇ ਜਿਹੜਾ ਸਰੀਰ ਦੇ ਤਲ ਤੇ ਹੀ ਫੇਲ ਹੋ ਗਿਆ, ਕਾਮਯਾਬ ਨਹੀਂ, ਅੱਗੇ ਗਮਨ ਹੋਣਾ ਬੜੀ ਔਖੀ ਗੱਲ ਹੈ। ਇਤਨੀ ਮੈਂ ਅਰਜ਼ ਕਰ ਦਿਆਂ। ਇਸੇ ਵਾਸਤੇ ਮੁਹੰਮਦ ਸਾਹਿਬ ਨੇ ਵੀ ਬੜੀ ਕਰੜੀ ਸ਼ਰਤ ਰੱਖ ਦਿੱਤੀ ਵੀ ਜਿਹੜਾ ਹਕੀਕਤ ਤੱਕ ਪਹੁੰਚਣਾ ਚਾਹੁੰਦਾ ਹੈ, ਖੁਦਾ ਤੱਕ ਪਹੁੰਚਣਾ ਚਾਹੁੰਦਾ ਹੈ, ਸੱਚ ਤੱਕ ਪਹੁੰਚਣਾ ਚਾਹੁੰਦਾ ਹੈ, ਪਹਿਲੇ ਸ਼ਰ੍ਹਾ ਵਿੱਚ ਆਵੇ। ਸ਼ਰ੍ਹਾ ਪਹਿਲੇ, ਫਿਰ ਤਰੀਕਤ, ਕੁਝ ਤਰਕ ਕਰਨਾ ਹੈ, ਕੁਝ ਛੱਡਣਾ ਹੈ, ਫਿਰ ਮਾਰਫਤ ਦੀ ਦੁਨੀਆ, ਬੈਰਾਗ ਦੀ ਦੁਨੀਆ, ਫਿਰ ਹਕੀਕਤ। ਹੂ ਬਹੂ ਇਸੇ ਤਰੀਕੇ ਨਾਲ ਤਮਾਮ ਭਾਰਤ ਦੇ ਸਨਾਤਨੀ ਰਿਸ਼ੀ ਮੁਨੀਆਂ ਨੇ ਕਹਿ ਦਿੱਤਾ ਔਰ ਸਾਰੇ ਰਿਸ਼ੀ ਮੁਨੀਆਂ ਦੀ ਜੋ ਸਲਾਹ ਵਿਚਾਰ ਹੈ ਉਸ ਨੂੰ ਮਨੂ ਮਹਾਰਾਜ ਨੇ ਮਨੂ ਸਮ੍ਰਿਤੀ ਵਿੱਚ ਪੇਸ਼ ਕਰ ਦਿੱਤਾ ਕਿ ਪਹਿਲੇ ਕਰਮ ਕਾਂਡ ਲਾਜ਼ਮੀ, ਫਿਰ ਉਪਾਸਨਾ ਕਾਂਡ, ਫਿਰ ਗਿਆਨ ਕਾਂਡ। ਕਰਮ ਕਾਂਡ ਸਰੀਰ ਦਾ ਤਲ, ਉਪਾਸਨਾ ਕਾਂਡ ਮਨ ਦਾ ਤਲ ਔਰ ਗਿਆਨ ਕਾਂਡ ਆਤਮਾ ਦਾ ਤਲ। ਉਹਨਾਂ ਨੇ ਵੀ ਇਸੇ ਤਰੀਕੇ ਨਾਲ ਸਪਸ਼ਟ ਕੀਤਾ।
ਕਿ ਸਰੀਰ ਦੇ ਤਲ ਤੇ ਕਰਮ ਵੈਸੇ, ਕਿਰਿਆ ਵੈਸੀ ਜੋ ਗੁਰੂ ਚਾਹੁੰਦਾ, ਮਨ ਦੇ ਤਲ ਦੇ ਉੱਤੇ ਵਿਚਾਰ ਵੈਸੇ ਜੋ ਗੁਰੂ ਚਾਹੁੰਦਾ, ਤੇ ਆਤਮਾ ਦੇ ਤਲ ਦੇ ਉੱਤੇ ਸਾਧਨਾ ਉਹ ਜੈਸਾ ਗੁਰੂ ਚਾਹੁੰਦਾ। ਤੇ ਜਿਹੜਾ ਸਰੀਰ ਪਹਿਲੇ ਪੜਾਅ ਦੇ ਉੱਤੇ ਹੀ ਨਹੀਂ ਪਹੁੰਚਿਆ, ਜੋ ਸਰੀਰ ਦੀ ਸਾਧਨਾ ਵਿੱਚ ਹੀ ਸਫਲ ਨਹੀਂ, ਮੁਸ਼ਕਿਲ ਹੈ ਉਸ ਮਨੁੱਖ ਵਾਸਤੇ ਮਨ ਦੀ ਸਾਧਨਾ ਕਰਨੀ। ਔਰ ਇਤਨੀ ਮੈਂ ਅਰਜ਼ ਕਰਾਂ, ਜਿਉਂ-ਜਿਉਂ ਬੰਦਾ ਅੱਗੇ ਜਾਏਗਾ ਸਾਧਨਾ ਔਖੀ ਹੈ। ਸਰੀਰ ਦੀ ਸਾਧਨਾ ਸਭ ਤੋਂ ਸੌਖੀ ਹੈ, ਬਹੁਤ ਸੌਖੀ ਹੈ। ਜੈਸਾ ਗੁਰੂ ਕਹਿੰਦਾ ਵੈਸਾ ਸਰੀਰ ਬਣਾ ਲੈਣਾ। ਜੈਸੇ ਮੁਹੰਮਦ ਸਾਹਿਬ ਨੇ ਕੁਛ ਰਿਵਾਇਤ ਸ਼ਰ੍ਹਾ ਵਿੱਚ ਰਾਇਜ ਕਰ ਦਿੱਤੀਆਂ, ਕਰਮ ਕਾਂਡ ਵਿੱਚ ਕੁਛ ਮਰਿਆਦਾ ਜੋੜ ਦਿੱਤੀ ਹੈ ਉਪਨਿਸ਼ਦਾਂ ਦੇ ਰਿਸ਼ੀਆਂ ਨੇ, ਵੈਦਿਕ ਰਿਸ਼ੀਆਂ ਨੇ, ਸਨਾਤਨੀ ਰਿਸ਼ੀਆਂ ਨੇ। ਉਹਦੇ 'ਚ ਬਕਾਇਦਾ ਕੁਛ ਪਹਿਰਾਵਾ ਵੀ ਹੈ, ਕੁਝ ਰਹਿਣ ਸਹਿਣ ਦਾ ਢੰਗ ਵੀ ਹੈ, ਕੁਝ ਖਾਣ ਪਾਣ ਦਾ ਢੰਗ ਵੀ ਹੈ। ਉਸ ਦੇ ਵਿੱਚ ਜਿਹੜਾ ਨਿਪੁੰਨ ਹੋ ਗਿਆ ਉਹਨੂੰ ਕਹਿੰਦੇ ਨੇ ਕਰਮ ਕਾਂਡੀ, ਇਹ ਪੂਰਾ ਕਰਮ ਕਾਂਡੀ ਹੈ। ਤੇ ਕਰਮ ਕਾਂਡ ਦਾ ਸਿੱਧਾ ਤਾਲੁਕ ਹੈ ਸਰੀਰ ਨਾਲ, ਧਰਮ ਖੰਡ ਦਾ ਸਿੱਧਾ ਤਾਲੁਕ ਹੈ ਸਾਡੇ ਸਰੀਰ ਨਾਲ। ਸਾਡੇ ਸਰੀਰ ਤੋਂ ਕਿਸੇ ਨੂੰ ਚੋਟ ਨਾ ਪਹੁੰਚੇ ਤੇ ਸਾਡੇ ਸਰੀਰ ਦੀ ਰਹਿਣੀ ਬਹਿਣੀ ਵੀ ਇਸ ਢੰਗ ਨਾਲ ਹੋਵੇ ਜੈਸਾ ਗੁਰੂ ਚਾਹੁੰਦਾ। ਅਗਲੀ ਗੱਲ ਹੈ ਹੁਣ ਮਨ ਦੀ। ਔਰ ਜੈਸੇ ਜੈਸੇ ਮਨੁੱਖ ਅੱਗੇ ਜਾਏਗਾ ਸਾਧਨਾ ਕਰੜੀ ਹੈ। ਰੰਗਣਾ ਸਰੀਰ ਨੂੰ ਵੀ ਹੈ, ਰੰਗਣਾ ਮਨ ਨੂੰ ਵੀ ਹੈ, ਰੰਗਣਾ ਆਤਮਾ ਨੂੰ ਵੀ ਹੈ। ਇਹੋ ਮਨ ਸੁੰਦਰ ਆਪਣਾ ਹਰ ਨਾਮ ਮਜੀਠੇ ਰੰਗਰੀ। ਪਰ ਇਸ ਤੋਂ ਪਹਿਲੇ ਤਨ ਹੈ, ਇਹ ਸਾਹਮਣੇ ਹੈ, ਇਹ ਅਸਤੂਲ ਹੈ। ਤੋ ਮੈਂ ਫਿਰ ਇਤਨੀ ਅਰਜ਼ ਕਰਦੇ ਹਾਂ, ਤੁਸੀਂ ਸਾਰੇ ਸਿਆਣੇ ਹੋ ਕਿ ਬਾਰ-ਬਾਰ ਦੁਹਰਾਉਣ ਦੀ ਲੋੜ ਨਹੀਂ। ਜੋ ਸਰੀਰ ਦੇ ਤਲ ਦੇ ਉੱਤੇ ਕਾਮਯਾਬ ਨਹੀਂ, ਜੈਸਾ ਗੁਰੂ ਚਾਹੁੰਦਾ ਵੈਸਾ ਸਰੀਰ ਬਣਾ ਲੈਣਾ ਮੁਸ਼ਕਿਲ ਹੈ। ਉਹ ਮਨੁੱਖ ਮਨ ਦੇ ਤਲ ਤੇ ਕਾਮਯਾਬ ਹੋਵੇ ਕਿ ਜੈਸਾ ਗੁਰੂ ਚਾਹੁੰਦਾ ਵੈਸਾ ਉਹ ਮਨ ਬਣਾ ਲਵੇ। ਉਹ ਤੇ ਬਹੁਤ ਕਰੜੀ ਸਾਧਨਾ, ਬਹੁਤ ਔਖੀ ਸਾਧਨਾ। ਤੇ ਇਤਨੀ ਗੱਲ ਮੰਨਣੀ ਪਏਗੀ ਕਿ ਗੁਰੂ ਸਾਡੇ ਨਾਲੋਂ ਅੱਗੇ ਹੈ, ਗੁਰੂ ਸਾਡੇ ਨਾਲੋਂ ਵੱਡਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਅੰਨੇ ਧਰਮ ਗ੍ਰੰਥ ਕਹਿੰਦੇ ਨੇ ਕਿ ਮਨੁੱਖ ਦੇ ਅੰਦਰ ਇੱਕ ਪ੍ਰੀਤ ਹੈ, ਇੱਕ ਖਿੱਚ ਹੈ, ਇੱਕ ਕਸ਼ਿਸ਼ ਹੈ, ਇੱਕ ਤੜਪ ਹੈ, ਸਾਰਿਆਂ ਦੇ ਅੰਦਰ ਹੈ, ਪੰਛੀਆਂ ਦੇ ਅੰਦਰ ਵੀ ਹੈ, ਪਸ਼ੂਆਂ ਦੇ ਅੰਦਰ ਵੀ ਹੈ। ਉਹ ਜਿਹੜੀ ਪ੍ਰੀਤ ਹੈ ਆਪਣੇ ਤੋਂ ਛੋਟਿਆਂ ਦੇ ਉੱਤੇ ਜਿਸ ਵਕਤ ਜਾਂਦੀ ਹੈ, ਉਸ ਪ੍ਰੀਤ ਨੂੰ ਕਹਿੰਦੇ ਨੇ ਸਨੇਹ।
ਤੇ ਉਹ ਪ੍ਰੀਤ ਜਦ ਆਪਣੇ ਤੇ ਬਰਾਬਰਿਆਂ ਬਰਾਬਰ ਵਾਲਿਆਂ ਨਾਲ ਜਾ ਕੇ ਸੰਬੰਧ ਜੋੜਦੀ ਏ, ਉਹਨੂੰ ਕਹਿੰਦੇ ਨੇ ਪ੍ਰੇਮ। ਤੇ ਉਹੀ ਪ੍ਰੀਤ ਜਦ ਆਪਣੇ ਤੋਂ ਵੱਡਿਆਂ ਨਾਲ ਸੰਬੰਧਿਤ ਹੁੰਦੀ ਏ, ਉਹਨੂੰ ਕਹਿੰਦੇ ਨੇ ਸ਼ਰਧਾ। ਸ਼ਰਧਾ, ਪ੍ਰੇਮ, ਸਨੇਹ ਇੱਕੋ ਹੀ ਗੱਲ ਹੈ। ਛੋਟਿਆਂ ਨਾਲ ਸਨੇਹ, ਬਰਾਬਰੀ ਵਾਲੇ ਨਾਲ ਪ੍ਰੇਮ, ਵੱਡੇ ਨਾਲ ਸ਼ਰਧਾ। ਧਾਰਮਿਕ ਖੋਜੀ ਕਹਿ ਰਹੇ ਨੇ ਕਿ ਸੰਸਾਰ ਵਿੱਚ ਸ਼ਰਧਾ ਖੋਂਦੀ ਜਾ ਰਹੀ ਹੈ। ਕਿਉਂ? ਆਪਣੇ ਤੋਂ ਵੱਡਾ ਮੰਨਣਾ ਬੜੀ ਔਖੀ ਗੱਲ ਹੈ। ਸ਼ਰਧਾ ਹੁੰਦੀ ਆਪਣੇ ਤੋਂ ਵੱਡੇ ਤੇ, ਜੋ ਮੰਨ ਲਈਏ ਹਾਂ ਇਹ ਮੈਥੋਂ ਅੱਗੇ ਹੈ, ਮੇਰੇ ਨਾਲੋਂ ਅੱਗੇ ਹੈ, ਮੈਥੋਂ ਵੱਡਾ ਹੈ। ਤੋ ਮਨੁੱਖ ਦਾ ਹੰਕਾਰ ਹੁਣ ਇਤਨਾ ਵੱਡਾ ਹੋ ਗਿਆ ਹੈ ਕਿ ਇਹ ਆਪਣੇ ਨਾਲੋਂ ਵੱਡਾ ਕਿਸੇ ਨੂੰ ਵੀ ਮੰਨਣ ਨੂੰ ਰਾਜ਼ੀ ਨਹੀਂ। ਤੋ ਸ਼ਰਧਾ ਖੋ ਗਈ ਤੇ ਬਰਾਬਰੀ ਦਾ ਦਰਜਾ ਵੀ ਦੇਣ ਨੂੰ ਤਿਆਰ ਨਹੀਂ, ਪ੍ਰੇਮ ਵੀ ਖੋ ਗਿਆ। ਬਸ ਸਨੇਹ ਹੈ ਥੋੜਾ ਬਹੁਤ, ਉਹ ਬੱਚਿਆਂ ਦੇ ਤਲ ਦੇ ਤੇ ਹੈ। ਬੱਚਿਆਂ ਨਾਲ ਬਰਾਬਰੀ ਦੇਣੀ ਬੜੀ ਔਖੀ ਗਈ, ਔਰ ਪ੍ਰੇਮ ਦਾ ਜਨਮ ਹੁੰਦਾ ਹੈ ਬਰਾਬਰੀ ਦੀ ਤਲ ਤੇ। ਇਤਨੀ ਮੈਂ ਅਰਜ਼ ਕਰਦੇ ਹਾਂ, ਗੁਲਾਮ ਤੇ ਮਾਲਕ ਦੇ ਵਿੱਚ ਕੋਈ ਪ੍ਰੇਮ ਨਹੀਂ ਹੁੰਦਾ, ਦਾਸ ਤੇ ਮਾਲਕ ਦੇ ਵਿੱਚ ਕੋਈ ਪ੍ਰੇਮ ਨਹੀਂ ਹੁੰਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਸਮਝਿਆ ਸੀ ਕਿ ਮੈਂ ਅੰਮ੍ਰਿਤ ਛਕਾਇਆ ਹੈ, ਅੰਮ੍ਰਿਤ ਛਕਾਉਣ ਦੇ ਨਾਤੇ ਮੈਂ ਗੁਰੂ ਹਾਂ, ਇਹ ਸਿੱਖ ਨੇ, ਮੈਂ ਦਾਤਾ ਹਾਂ, ਇਹ ਮੰਗਤੇ ਨੇ, ਦੇਣ ਦੇ ਨਾਤੇ ਮੈਂ ਦਾਤਾ ਹਾਂ, ਇਹ ਮੰਗਤੇ ਨੇ, ਦੇਣ ਦੇ ਨਾਤੇ ਮੈਂ ਗੁਰੂ ਹਾਂ, ਇਹ ਸਿੱਖ ਨੇ। ਤੋ ਬਰਾਬਰੀ ਤੇ ਹੋਈ ਨਾ, ਪ੍ਰੇਮ ਨਹੀਂ ਪੈਦਾ ਹੋਏਗਾ। ਤੋ ਪਤਾ ਹੈ ਆਪ ਫਿਰ ਉਹਨਾਂ ਪੰਜਾਂ ਦੇ ਅੱਗੋਂ ਹੱਥ ਜੋੜ ਕੇ ਖੜੇ ਹੋ ਗਏ, ਹੁਣ ਮੈਨੂੰ ਦੇ ਕੋਈ ਲੋੜ ਨਹੀਂ ਸੀ, ਤੇ ਅੰਮ੍ਰਿਤ ਦੀ ਮੂਰਤੀ ਸਨ, ਉਹਨਾਂ ਦੇ ਤੇ ਰੋਮ ਰੋਮ ਦੇ ਚੋਂ ਅੰਮ੍ਰਿਤ ਨਿਕਲਦਾ ਸੀ। ਐਸਾ ਕਿਉਂ ਕੀਤਾ? ਬਰਾਬਰੀ ਦੇਣੀ ਸੀ, ਕਿਉਂਕਿ ਪ੍ਰੇਮ ਬਰਾਬਰੀ ਦੇ ਤਲ ਤੇ ਹੁੰਦਾ ਹੈ। ਜੋ ਛੋਟਾ ਹੈ ਤੇ ਗੱਲ ਬੜੀ ਔਖੀ ਹੈ, ਬਰਾਬਰੀ ਮੇਰੇ ਪਾਤਸ਼ਾਹ ਨੇ ਦਿੱਤੀ। ਇਸੇ ਵਾਸਤੇ ਸ਼ਾਹਦ ਮੁਹੰਮਦ ਲਤੀਫ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਰੂਪ ਨਹੀਂ ਹੈ। ਉਹਨੇ ਕੁਝ ਜੀਵਨ ਕਥਾ ਲਿਖੀ ਹੈ, ਕਹਿੰਦਾ ਮੈਂ ਲਿਖਣ ਦੇ ਵਿੱਚ ਅਸਮਰਥ ਹਾਂ। ਬਈ ਕਿਉਂ? ਕਹਿੰਦਾ ਜਦ ਮੈਂ ਦੇਖਦਾ ਕਿ ਹੱਥ ਦੇ ਵਿੱਚ ਕਲਮ ਹੈ ਤੇ ਲਿਖਣ ਦੇ ਵਿੱਚ ਕੋਈ ਲੀਨ ਹੈ, ਜਮਨਾ ਦੇ ਤੱਟ ਤੇ ਬੈਠਾ ਹੈ, ਐਸਾ ਪ੍ਰਤੀਤ ਹੁੰਦਾ ਕੋਈ ਸ਼ਾਇਰ ਹੈ, ਕੋਈ ਕਵੀ ਹੈ। ਪਰ ਜਦ ਮੈਂ ਦੇਖਦਾ ਹੱਥ ਦੇ ਵਿੱਚ ਤਲਵਾਰ ਹੈ, ਭੰਗਾਣੀ ਦੇ ਯੁੱਧ ਦੇ ਵਿੱਚ ਤਲਵਾਰ ਪਈ ਚੱਲਦੀ ਹੈ। ਜਿਸ ਹੱਥ ਦੇ ਵਿੱਚ ਕਲਮ ਸੀ ਉਸੇ ਵਿੱਚ ਤਲਵਾਰ, ਖਿਆਲ ਆ ਜਾਂਦਾ ਹੈ ਇਹ ਕੋਈ ਸੂਰਮਾ ਹੈ, ਕੋਈ ਯੋਧਾ ਹੈ।
ਜਦ ਮੈਂ ਦੇਖਦਾ ਕਿ ਉਪਦੇਸ਼ ਪਿਆ ਕਰਦਾ ਵਾਹਿਦ ਅੱਲਾ ਦਾ, ਉਦੋਂ ਇੱਕ ਰਹਿਬਰ ਪ੍ਰਤੀਤ ਹੁੰਦਾ ਹੈ, ਉਦੋਂ ਇੱਕ ਗੁਰੂ ਪ੍ਰਤੀਤ ਹੁੰਦਾ, ਉਦੋਂ ਇੱਕ ਰਹਿਨੁਮਾ ਪ੍ਰਤੀਤ ਹੁੰਦਾ ਹੈ। ਜਦ ਮੈਂ ਦੇਖਦਾ ਉਹ ਸੋਨੇ ਦੇ ਸਿੰਘਾਸਣ ਤੇ ਬੈਠਾ ਹੈ, ਗਲੇ ਵਿੱਚ ਮੋਤੀਆਂ ਦੀ ਮਾਲਾ ਪਹਿਨੀ ਹੈ, ਸੀਸ ਤੇ ਕਲਗੀ ਲਾਈ ਹੈ, ਉੱਪਰ ਚੌਰ ਹੋ ਰਹੀ ਹੈ, ਉਦੋਂ ਬਾਦਸ਼ਾਹ ਪ੍ਰਤੀਤ ਹੁੰਦਾ, ਬਾਦਸ਼ਾਹ, ਸ਼ਹਿਨਸ਼ਾਹ। ਫਿਰ ਮੈਂ ਜਦ ਦੇਖਦਾ ਹੱਥ ਜੋੜ ਕੇ ਪੰਜ ਪਿਆਰਿਆਂ ਦੇ ਅੱਗੋਂ ਖੜਾ ਹੈ, ਉਦੋਂ ਮੰਗਤਾ ਪ੍ਰਤੀਤ ਹੁੰਦਾ, ਭਿਖਾਰੀ ਪ੍ਰਤੀਤ ਹੁੰਦਾ। ਭਾਈ ਸਾਹਿਬ ਭਾਈ ਨੰਦ ਲਾਲ ਵੀ ਕਹਿੰਦੇ ਨੇ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਕਦੀ ਦਰਵੇਸ਼ ਨਹੀਂ ਹੋਇਆ ਕਰਦੇ ਤੇ ਦਰਵੇਸ਼ ਕਦੀ ਬਾਦਸ਼ਾਹ ਨਹੀਂ ਹੋਇਆ ਕਰਦੇ। ਬਗੌਰ ਕਦੀ ਮੁਤਾਲਾ ਕਰਕੇ ਵੇਖਣਾ, ਜੋ ਬਾਦਸ਼ਾਹ ਹੈ ਉਹ ਦਰਵੇਸ਼ ਨਹੀਂ ਹੈ, ਜੋ ਦਰਵੇਸ਼ ਹੈ ਉਹ ਬਾਦਸ਼ਾਹ ਨਹੀਂ ਹੈ। ਨੰਦ ਲਾਲ ਕਹਿੰਦਾ ਰੂਹੇ ਜ਼ਮੀਨ ਤੇ ਇੱਕ ਐਸੀ ਮੂਰਤੀ ਆਈ ਹੈ ਜੋ ਬਾਦਸ਼ਾਹ ਵੀ ਹੈ, ਦਰਵੇਸ਼ ਵੀ ਹੈ, ਔਰ ਜਿਸ ਤੋਂ ਹੱਕ ਦੀ ਝਲਕ ਮਿਲਦੀ ਹੈ। ਹੱਕ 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 ਕਹਿੰਦੇ ਨੇ ਸਚਾਈ ਨੂੰ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਤਾਂ ਮੈਂ ਅਰਜ਼ ਕਰ ਰਿਹਾ ਸੀ, ਪ੍ਰੇਮ ਪਨਪਦਾ ਹੈ ਬਰਾਬਰੀ ਦੇ ਤਲ ਤੇ। ਗੁਰਸਿੱਖ ਪ੍ਰੀਤ ਗੁਰਸਿੱਖ ਮੁਖ ਪਾਏ, ਗੁਰੂ ਦੀ ਸਿੱਖ ਨਾਲ ਬੜੀ ਪ੍ਰੀਤੀ ਹੈ, ਤੇ ਪ੍ਰੀਤੀ ਤਾਂ ਹੀ ਹੋ ਸਕਦੀ ਬਰਾਬਰੀ ਦਾ ਦਰਜਾ ਦੇ ਕੇ, ਵਰਨਾ ਨਹੀਂ ਹੁੰਦੀ। ਸਨੇਹ ਹੁੰਦਾ ਹੈ ਆਪਣੇ ਤੋਂ ਛੋਟਿਆਂ ਨਾਲ, ਪ੍ਰੇਮ ਹੁੰਦਾ ਹੈ ਆਪਣੇ ਤੋਂ ਬਰਾਬਰੀ ਨਾਲ, ਤੇ ਸ਼ਰਧਾ ਹੁੰਦੀ ਹੈ ਆਪਣੇ ਤੋਂ ਵੱਡੇ ਨਾਲ। ਅੰਦਰ ਜਿਹੜੀ ਇੱਕ ਖਿੱਚ ਹੈ, ਜਿਹੜੀ ਕਸ਼ਿਸ਼ ਹੈ, ਜਿਹਨੂੰ ਪ੍ਰੀਤ ਕਹਿੰਦੇ ਨੇ, ਇਹਦੇ ਤਿੰਨ ਰੂਪ ਬਣ ਜਾਂਦੇ ਨੇ। ਛੋਟਿਆਂ ਨਾਲ ਸਨੇਹ, ਬਰਾਬਰੀ ਵਾਲੇ ਨਾਲ ਪ੍ਰੇਮ, ਵੱਡੇ ਨਾਲ ਸ਼ਰਧਾ। ਤੋ ਜਿਸ ਢੰਗ ਨਾਲ ਖੋਜ ਕੀਤੀ ਹੈ ਧਰਮੀ ਪੁਰਸ਼ਾਂ ਨੇ, ਕਹਿ ਰਹੇ ਨੇ ਕਿ ਸ਼ਰਧਾ ਖੋ ਗਈ। ਆਪਣੇ ਤੋਂ ਵੱਡਾ ਮੰਨਣਾ ਹੀ ਬੜੀ ਔਖੀ ਗੱਲ ਹੈ, ਬਈ ਮੈਥੋਂ ਵੱਡਾ ਥੋੜੀ ਹੈ, ਸ਼ਰਧਾ ਖੋ ਗਈ। ਤੇ ਬਰਾਬਰੀ ਦੇਣੀ ਵੀ ਬੜੀ ਔਖੀ ਗੱਲ ਹੋ ਰਹੀ ਹੈ, ਬਰਾਬਰੀ ਤੋਂ ਪ੍ਰੇਮ ਵੀ ਖੋ ਗਏ। ਸਿਰਫ ਮਨੁੱਖ ਦੀ ਦੁਨੀਆ 'ਚ ਥੋੜਾ ਬਹੁਤ ਸਨੇਹ ਬਚਿਆ, ਬੱਚਿਆਂ ਨਾਲ ਕਰ ਲੈਣਾ ਬਸ, ਇਸ ਤੋਂ ਜ਼ਿਆਦਾ ਨਹੀਂ। ਬਰਾਬਰੀ ਨਹੀਂ ਦੇਣ ਨੂੰ ਤਿਆਰ ਬੰਦਾ, ਭਰਾ ਨੂੰ ਵੀ ਬਰਾਬਰੀ ਦੇਣੀ ਪੈਂਦੀ ਵੀ ਜੈਸਾ ਮੈਂ ਵੈਸਾ ਹੀ ਹੈ, ਇਸ ਤੇ ਮੇਰੇ 'ਚ ਕੋਈ ਫਰਕ ਨਹੀਂ। ਉੱਥੇ ਤੇ ਪ੍ਰੇਮ ਪੈਦਾ ਹੋਵੇਗਾ ਬਈ ਇਹ ਮੈਥੋਂ ਵੱਡਾ ਹੈ, ਫਿਰ ਸ਼ਰਧਾ। ਕਹਿੰਦੇ ਨੇ ਸ਼ਰਧਾ ਮਾਂ ਬਾਪ ਤੇ ਹੁੰਦੀ ਸੀ, ਪ੍ਰੇਮ ਭਰਾਵਾਂ ਭੈਣਾਂ ਨਾਲ ਹੁੰਦਾ ਸੀ, ਸਨੇਹ ਬੱਚਿਆਂ ਨਾਲ ਹੁੰਦਾ ਸੀ। ਤੋ ਬੜੀ ਮੁਸ਼ਕਲ ਨਾਲ ਥੋੜਾ ਬਹੁਤ ਸਨੇਹ ਬਚਿਆ, ਪ੍ਰੇਮ ਖੋ ਗਿਆ, ਸ਼ਰਧਾ ਖੋ ਗਈ।
ਤੇ ਜਦ ਮਾਂ-ਬਾਪ ਨੂੰ ਹੀ ਵੱਡਾ ਮੰਨਣ ਤੋਂ ਮਨੁੱਖ ਦਾ ਮਨ ਇਨਕਾਰੀ ਹੋਵੇ ਤੇ ਗੁਰੂ ਨੂੰ ਕਿਸ ਤਰ੍ਹਾਂ ਵੱਡਾ ਮੰਨੇਗਾ, ਰੱਬ ਨੂੰ ਕਿਸ ਤਰ੍ਹਾਂ ਵੱਡਾ ਮੰਨੇਗਾ? ਐਲਾਨੀਆ ਤੌਰ ਤੇ ਅੱਧੀ ਦੁਨੀਆ ਅੱਜ ਨਾਸਤਿਕ ਹੈ। ਉਹ ਐਲਾਨ ਕਰਦੇ ਨੇ ਕੋਈ ਰੱਬ ਨਹੀਂ। ਚਾਈਨਾ ਹੈ, ਰੂਸ ਹੈ, ਚੈਕੋਸਲੋਵਾਕੀਆ ਹੈ, ਬਲਗਾਰੀਆ ਹੈ, ਹੰਗਰੀ ਹੈ, ਪੋਲੈਂਡ ਹੈ, ਇਹ ਸਭ ਨਾਸਤਿਕ ਦੇਸ਼। ਚਾਈਨਾ ਵਿੱਚ ਬੌਧ ਮਠ ਉਜੜ ਗਏ ਨੇ ਔਰ ਮਸਜਿਦਾਂ ਤੇ ਚਰਚ ਰਸ਼ੀਆ ਵਿੱਚ ਸੁੰਨੇ ਹੋ ਗਏ, ਉਜੜ ਗਏ। ਐਲਾਨੀਆ ਤੌਰ ਤੇ ਕਹਿ ਰਹੇ ਕੋਈ ਰੱਬ ਨਹੀਂ, ਕਦੋਂ ਦਾ ਮਰ ਚੁੱਕਿਆ ਸੀ ਤੇ ਕਬਰ ਬਣਾ ਦਿੱਤੀ ਹੈ। ਦਰਅਸਲ ਇਤਨੀ ਗੱਲ ਹੈ, ਇਹ ਕਹਿ ਰਹੇ ਨੇ ਸਾਥੋਂ ਵੱਡਾ ਕੋਈ ਨਹੀਂ। ਆਪਣੇ ਤੋਂ ਵੱਡਾ ਮੰਨਣਾ ਬੜੀ ਔਖੀ ਗੱਲ ਹੈ। ਤੇ ਜਿਸ ਨੂੰ ਆਪਣੇ ਤੋਂ ਵੱਡਾ ਮੰਨ ਲਈਏ ਤੇ ਉਹਦੇ ਤੇ ਸ਼ਰਧਾ ਵੀ ਪੈਦਾ ਹੋ ਗਈ ਹੋਵੇ, ਇਹਦਾ ਸਬੂਤ ਕੀ ਹੈ? ਇਹਦਾ ਸਬੂਤ ਹੈ ਕਿ ਵੱਡੇ ਦੀ ਗੱਲ ਬੰਦਾ ਠੁਕਰਾਉਂਦਾ ਨਹੀਂ, ਮੰਨ ਲੈਂਦਾ। ਮੈਂ ਕਈ ਦਫਾ ਦੇਖਦਾ ਕਿ ਲੋਕ ਪੁੱਤਰਾਂ ਦੀ ਨਾਜਾਇਜ਼ ਗੱਲ ਵੀ ਮੰਨ ਲੈਂਦੇ ਨੇ, ਮਿੱਤਰਾਂ ਦੀ ਨਾਜਾਇਜ਼ ਗੱਲ ਵੀ ਮੰਨ ਲੈਂਦੇ ਨੇ, ਪਤਨੀ ਦੀ ਗਲਤ ਗੱਲ ਵੀ ਮੰਨ ਲੈਂਦੇ ਨੇ ਜਾਂ ਪਤੀ ਦੀ ਗਲਤ ਗੱਲ ਵੀ ਮੰਨ ਲਈ ਜਾਂਦੀ ਹੈ। ਗੁਰੂ ਦੀ ਜਾਇਜ਼ ਗੱਲ ਵੀ ਨਹੀਂ ਮੰਨੀ ਜਾਂਦੀ। ਗੁਰੂ ਦੀ ਸਹੀ ਗੱਲ ਨੂੰ ਵੀ ਮੰਨਣ ਤੋਂ ਮਨ ਇਨਕਾਰੀ ਹੈ। ਬਗੌਰ ਕਦੀ ਮੁਤਾਲਾ ਕਰਨਾ, ਮਿੱਤਰਾਂ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਪੁੱਤਰਾਂ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਪਰਿਵਾਰ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਸੰਸਾਰ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਗੁਰੂ ਦੀ ਸਹੀ ਗੱਲ ਵੀ ਨਹੀਂ ਮੰਨਦੇ। ਕਾਰਨ ਕੀ? ਗੁਰੂ ਨੂੰ ਬਰਾਬਰੀ ਜਾਂ ਆਪਣੇ ਤੋਂ ਵੱਡਾ ਸਮਝਣਾ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ। ਗੁਰੂ ਦੀ ਗੱਲ ਕਿਉਂ ਠੁਕਰਾ ਦਿੰਦੇ ਆ? ਸਾਥੋਂ ਵੱਡਾ ਥੋੜ੍ਹੀ ਹੈ, ਸਾਥੋਂ ਨਹੀਂ ਵੱਡਾ। ਔਰ ਇਸ ਵਾਸਤੇ ਮੈਂ ਅਰਜ਼ ਕਰਦਾ ਕਿ ਸੁਣਨਾ ਬੜੀ ਸੌਖੀ ਗੱਲ ਹੈ। ਸੁਣਨ ਲੱਗਿਆਂ ਕੀ ਔਖਿਆਈ ਹੈ, ਮੰਨਣ ਲੱਗਿਆਂ ਔਖਿਆਈ ਹੈ। ਇਸ ਵਾਸਤੇ ਮੰਨਣ ਵਾਲੇ ਦੀ ਬੜੀ ਮਹਿਮਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਜਿਹਨੇ ਸੁਣ ਕੇ ਮੰਨ ਲਿਆ, ਸਾਹਿਬ ਕਹਿੰਦੇ ਉਹਦੀ ਮਹਿਮਾ ਨਹੀਂ ਕਹਿ ਸਕਦੇ, ਉਹਦੀ ਮਹਿਮਾ ਬਿਆਨ ਹੀ ਨਹੀਂ ਕਰ ਸਕਦੇ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਸੰਸਾਰ ਵਿੱਚ ਕੋਈ ਕਾਗਜ਼ ਨਹੀਂ ਕਿ ਸਮੁੱਚੇ ਕਾਗਜ਼ ਦੇ ਉੱਤੇ ਉਸ ਮਨੁੱਖ ਦੀ ਮਹਿਮਾ ਲਿਖ ਦਿੱਤੀ ਜਾਏ ਜਿਹਨੇ ਮੰਨ ਲਿਆ। ਐਸੀ ਕੋਈ ਕਲਮ ਨਹੀਂ, ਐਸਾ ਕੋਈ ਲੇਖਕ ਨਹੀਂ ਜੋ ਲਿਖ ਸਕੇ। ਕਾਗਜ਼ ਥੋੜਾ ਹੈ, ਕਲਮ ਹੈ ਨਹੀਂ, ਲਿਖਣ ਵਾਲਾ ਵੀ ਕੋਈ ਨਹੀਂ ਜੋ ਉਸ ਮਨੁੱਖ ਦੀ ਅਵਸਥਾ ਬਿਆਨ ਕਰ ਦੇਵੇ ਜਿਸ ਨੇ ਸੁਣ ਕੇ ਮੰਨ ਲਿਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਜਿਨੀ ਸੁਣ ਕੇ ਮੰਨਿਆ ਹਉ ਤਿਨ ਬਲਹਾਰੇ ਜਾਉ। ਜਿਸ ਨੇ ਸੁਣ ਕੇ ਮੰਨ ਲਿਆ, ਸਦਕੇ ਜਾਂਦੇ ਆ, ਕੁਰਬਾਨ ਜਾਂਦੇ ਆ, ਉਸ ਤੋਂ ਨਿਛਾਵਰ ਜਾਂਦੇ ਆ। ਇਹਨੇ ਮੇਰਾ ਸੁਣਿਆ ਨਹੀਂ, ਮੰਨਿਆ।
ਤੋ ਸੁਣਨ ਵਾਲਿਆਂ ਦੀ ਭੀੜ ਮੈਂ ਕਰੀਬਨ ਕਰੀਬਨ ਸਮੁੱਚੀ ਦੁਨੀਆ 'ਚ ਵੇਖੀ ਹੈ। ਲੋਕੀ ਕੀਰਤਨ ਵੀ ਸੁਣਦੇ ਨੇ, ਅਖੰਡ ਪਾਠ ਵੀ ਸੁਣਦੇ ਨੇ, ਕਥਾ ਵੀ ਸੁਣਦੇ ਨੇ। ਸੁਣਨ ਵਾਲਿਆਂ ਦੀ ਬਹੁਤ ਵੱਡੀ ਭੀੜ, ਤੇ ਕਦੀ ਗਿਣਤੀ ਕਰੋਗੇ ਮੰਨਣ ਵਾਲੇ, ਖਿਮਾ ਕਰਨੀ, ਇਹ ਦੋ ਹੱਥਾਂ ਦੀਆਂ ਜਿਹੜੀਆਂ ਉਂਗਲੀਆਂ ਨੇ ਨਾ, ਸ਼ਾਇਦ ਇਹਨਾਂ ਦੇ ਉੱਤੇ ਹੀ ਗਿਣੇ ਜਾਣ, ਬਸ ਇਸ ਤੋਂ ਜ਼ਿਆਦਾ ਮਨੁੱਖ ਨਹੀਂ ਮਿਲਣਗੇ। ਬਹੁਤ ਲੰਬੀ ਚੌੜੀ ਭੀੜ ਦੇ ਵਿੱਚ ਸੁਣਨਾ ਆਸਾਨ ਹੈ। ਸੁਣਨ ਲੱਗਿਆਂ ਕੋਈ ਆਪਣੇ ਆਪ ਨੂੰ ਬਦਲਣ ਦੀ ਲੋੜ ਵੀ ਨਹੀਂ, ਚਲੋ ਸੁਣ ਲਿਆ, ਗੱਲ ਖਤਮ, ਸੁਣ ਲਈ। ਪਰ ਮੰਨਣ ਲੱਗਿਆਂ ਤੇ ਬਦਲਣਾ ਪੈਂਦਾ। ਤੇ ਮੰਨਦਾ ਮਨੁੱਖ ਕਿਸ ਦੀ ਗੱਲ ਹੈ? ਜਿਸ ਦੇ ਬਾਰੇ ਇਹ ਕਬੂਲ ਕਰ ਲਵੇ ਮੈਥੋਂ ਵੱਡਾ, ਉੱਥੇ ਸ਼ਰਧਾ ਹੁੰਦੀ ਹੈ। ਸ਼ਰਧਾ ਖੋ ਗਈ ਹੈ, ਸ਼ਰਧਾ ਨਹੀਂ ਗਈ। ਇਤਨੀ ਗੱਲ ਮੰਨਣੀ ਪਏਗੀ ਮੈਥੋਂ ਵੱਡਾ ਹੈ। ਤੇ ਪੁਰਖਾ ਜਦ ਤੈਥੋਂ ਵੱਡਾ ਹੈ ਤੇ ਫਿਰ ਗੱਲ ਮੰਨ, ਗੱਲ ਖਤਮ, ਫਿਰ ਤੇ ਸ਼ਰਧਾ ਸ਼ਰਧਾ ਨਹੀਂ ਹੈ। ਆਪਣੇ ਤੋਂ ਵੱਡਾ ਮੰਨਣਾ ਬੜੀ ਔਖੀ ਗੱਲ ਹੈ। ਤੋ ਜਿਸ ਦਿਨ ਮਨੁੱਖ ਦਾ ਮਨ ਕਹਿੰਦਾ ਹੈ ਕਿ ਗੁਰੂ ਮੇਰੇ ਨਾਲੋਂ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਧਾਰਮਿਕ ਦੁਨੀਆ 'ਚ ਬਹੁਤ ਅੱਗੇ ਹੈ, ਬਹੁਤ ਅੱਗੇ, ਔਰ ਜੋ ਕੁਝ ਵੀ ਕਹਿੰਦਾ ਹੈ ਸਹੀ ਕਹਿੰਦਾ ਹੈ, ਸਹੀ ਕਹਿੰਦਾ ਹੈ, ਸ਼ਰਧਾ ਐਸੀ ਜਾਗਦੀ ਹੈ। ਬਚਨ ਗੁਰੂ ਜੋ ਪੂਰੇ ਕਿਹਾ ਮੈਂ ਛੀਕ ਗਾਠੜੀ ਬੰਦਾ। ਉਹ ਇੱਕਦਮ ਮੰਨ ਲਿਆ, ਠੀਕ ਹੈ ਮੈਂ ਮੰਨ ਲਿਆ, ਐ ਗੁਰੂ ਜੋ ਤੂੰ ਕਿਹਾ ਮੈਂ ਮੰਨ ਲਿਆ, ਮੈਂ ਕਬੂਲ ਕਰਦਾ। ਔਰ ਉਸ ਦਿਨ ਸੁਣਿਆ ਹੋਇਆ ਤੇ ਗਾਇਆ ਹੋਇਆ ਲੇਖੇ ਲੱਗ ਜਾਂਦਾ ਹੈ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੇ। ਉਹ ਦਿਨ ਲੇਖੇ ਲੱਗ ਜਾਂਦਾ, ਸੁਣਿਆ ਹੋਇਆ ਲੇਖੇ ਲੱਗ ਗਿਆ, ਪੜ੍ਹਿਆ ਹੋਇਆ ਲੇਖੇ ਲੱਗ ਗਿਆ, ਗਾਇਆ ਹੋਇਆ ਲੇਖੇ ਲੱਗ ਗਿਆ। ਜਦ ਅੰਦਰੋਂ ਕਹਿ ਦਿੱਤਾ ਸੱਤ ਹੈ, ਠੀਕ ਹੈ, ਠੀਕ ਹੈ, ਮੈਂ ਗਲਤੀ ਤੇ ਹਾਂ, ਤੂੰ ਸਹੀ ਹੈ, ਮੈਂ ਕਬੂਲਦਾ, ਮੈਂ ਪ੍ਰਵਾਨ ਕਰਦਾ। ਤੋ ਮੈਂ ਇਤਨੀ ਅਰਜ਼ ਕਰਦੇ ਹਾਂ, ਸੁਣਨ ਵਾਲੇ ਦੀ ਭੀੜ ਨੂੰ ਵੇਖ ਕੇ ਕਿਧਰੇ ਇਸ ਚੱਕਰ 'ਚ ਨਾ ਪੈ ਜਾਣਾ ਕਿ ਲੋਕ ਮੰਨਣ ਵਾਲੇ ਨੇ, ਤੇ ਹੋ ਸਕਦਾ ਹੈ ਮੇਰਾ ਅੰਦਾਜ਼ਾ ਗਲਤ ਹੋਵੇ। ਮੈਂ ਸੁਣਨ ਵਾਲੇ ਵੇਖੇ ਨੇ ਸਮੁੱਚੀ ਦੁਨੀਆ, ਸੁਣਨ ਵਾਲੇ, ਮੰਨਣ ਵਾਲੇ ਨਹੀਂ, ਬਹੁਤ ਥੋੜੇ, ਬਹੁਤ ਥੋੜੇ। ਔਰ ਐਸਾ ਵੀ ਦੇਖਿਆ ਬਾਰ-ਬਾਰ ਸੁਣਦੇ ਨੇ, ਸਾਲਾਂ ਬੱਧੀ ਸੁਣਦੇ ਨੇ, ਮੰਨਣਾ ਔਖਾ ਹੈ, ਕਿਉਂਕਿ ਮੰਨਣ ਲੱਗਿਆਂ ਬਦਲਣਾ, ਮੰਨਣ ਲੱਗਿਆਂ ਤਬਦੀਲ ਕਰਨਾ ਆਪਣੇ ਆਪ, ਤੇ ਮੰਨਣਾ ਹੀ ਬੜੀ ਔਖੀ ਗੱਲ ਹੈ। ਸੁਣਨ ਲੱਗਿਆਂ ਕੀ ਔਖਿਆ ਜੀ, ਤੁਸੀਂ ਸੁਣ ਲਓ ਕੀ ਔਖਿਆ ਜੀ, ਇੱਕ ਸ਼ਬਦ ਸਤਿਗੁਰ ਦਾ ਵਾਕ ਸੁਣ ਲਓ ਕੀ ਔਖਿਆ ਜੀ, ਪਰ ਜਦ ਮੰਨਣ ਦੀ ਗੱਲ ਆਏਗੀ ਬਹੁਤ ਔਖਿਆ। ਕੀਰਤਨ ਤੁਸੀਂ ਸੁਣ ਲਿਆ ਕੀ ਔਖਿਆ ਜੀ, ਕੋਈ ਔਖਿਆ ਨਹੀਂ। ਜਦ ਮੰਨਣ ਦੀ ਗੱਲ ਆਵੇਗੀ ਔਖਿਆ ਹੀ ਹੈ। ਸ਼ਬਦ ਦੀ ਕਥਾ ਤੁਸੀਂ ਸੁਣ ਲਈ ਕੀ ਔਖਿਆ ਹੈ, ਕੋਈ ਔਖਿਆ ਹੀ ਨਹੀਂ। ਤੇ ਜਦ ਮੰਨਣ ਦੀ ਗੱਲ ਆਵੇਗੀ ਤਾਂ ਜਿਹੜਾ ਪੁਰਾਣਾ ਢਾਂਚਾ ਸਾਡੇ ਕੋਲ ਹੈ ਤੇ ਤੋੜਨਾ ਪਏਗਾ, ਨਵੇਂ ਢਾਂਚੇ ਨੂੰ ਕਬੂਲ ਕਰਨਾ ਪਏਗਾ।
ਇਸ ਵਾਸਤੇ ਮੰਨਣਾ ਬਹੁਤ ਔਖਾ ਹੈ। ਔਰ ਇਸ ਵਾਸਤੇ ਗੁਰੂ ਨਾਨਕ ਕਹਿੰਦੇ, ਮੈਂ ਤੇ ਸਦਕੇ ਜਾਣਾ ਉਸ ਤੋਂ ਜਿਸ ਨੇ ਸੁਣ ਕੇ ਮੰਨ ਲਿਆ। ਜਿੰਨੇ ਸੁਣ ਕੇ ਮੰਨਿਆ ਹਉ ਤਿਨ ਬਲਹਾਰੇ ਜਾਵਾਂ। ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਇਹਨੇ ਨਿਰਾ ਸੁਣਿਆ ਨਹੀਂ, ਇਹਨੇ ਮੰਨ ਵੀ ਲਿਆ। ਸੁਣੀਏ ਮੰਨੀਏ ਮਨ ਕੀਤਾ ਭਾਉ ਅੰਤਰਗਤ ਤੀਰਥ ਮੱਲਾ। ਇਹੀ ਅੰਤਰੀਵ ਤੀਰਥ ਹੈ। ਇਹਦੇ ਨਾਲ ਹੀ ਸਾਰੀ ਮੈਲ ਧੁਲ ਜਾਂਦੀ ਹੈ। ਸੁਣਿਆ ਤੇ ਫਿਰ ਮੰਨਿਆ ਤੇ ਫਿਰ ਅੰਦਰ ਭਾਵ ਪ੍ਰੇਮ ਪੈਦਾ ਹੋ ਗਿਆ, ਸ਼ਰਧਾ ਪੈਦਾ, ਹਿਰਦਾ ਸਾਫ਼ ਹੋ ਗਿਆ, ਸ਼ੁੱਧ ਹੋ ਗਿਆ। ਨਿਰੀ ਸੁਣਦਿਆਂ ਗੱਲ ਨਹੀਂ ਬਣੇਗੀ। ਇਹ ਠੀਕ ਹੈ ਕਿ ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ ਸ਼ਰੁਤਵਾ ਧਰਮੰ ਵਿਜਾਨਾਤੀ, ਬਈ ਸੁਣਨ ਦੇ ਨਾਲ ਹੀ ਧਰਮ ਦੀ ਪ੍ਰਾਪਤੀ ਹੁੰਦੀ ਹੈ। ਦਰਅਸਲ ਸੁਣਨ ਦੇ ਨਾਲ ਧਰਮ ਦਾ ਬੋਧ ਮਿਲਦਾ ਹੈ, ਪਰ ਹੁਣ ਧਰਮੀ ਬਣਨਾ ਹੈ, ਨਿਰੇ ਬੋਧ ਨਾਲ ਗੱਲ ਨਹੀਂ ਬਣੇਗੀ। ਬੋਧ ਤੇ ਹਾਸਲ ਹੋ ਗਿਆ, ਗਿਆਨ ਤੇ ਮਿਲ ਗਿਆ, ਸੂਝ ਤੇ ਮਿਲ ਗਈ, ਪਰ ਹੁਣ ਇਸ ਸੂਝ ਨੂੰ ਵਰਤਣਾ ਹੈ, ਮੰਨਣਾ ਹੈ, ਜ਼ਿੰਦਗੀ ਲਈ ਢਾਲਣਾ ਹੈ। ਇਤਨਾ ਤੇ ਪਤਾ ਚੱਲ ਗਿਆ ਕਿ ਦੀਵਾ ਕਿਵੇਂ ਜਲਾਈਦਾ, ਪਰ ਹੁਣ ਪਤਾ ਚੱਲ ਗਿਆ ਇਹਦੇ ਨਾਲ ਤੇ ਅੰਧੇਰਾ ਨਹੀਂ ਮਿਟਣਾ, ਦੀਵਾ ਜਲਾਣਾ ਪੈਣਾ, ਤਾਂ ਜਾ ਕੇ ਗੱਲ ਬਣੇਗੀ। ਤੋ ਇਹ ਜਿਹੜਾ ਜਲਾਣਾ ਹੈ ਨਾ, ਇਹ ਗੱਲ ਔਖੀ, ਇਹਦੇ ਵਾਸਤੇ ਕੋਈ ਸਾਧਨ ਜੁਟਾਣੇ ਪੈਂਦੇ। ਤੋ ਮੈਂ ਅਰਜ਼ ਕਰਿਆ ਸੀ, ਸਹਿਜੇ ਸਹਿਜੇ ਜਿਉਂ-ਜਿਉਂ ਮਨੁੱਖ ਦੀ ਸੁਰਤ ਗੁਰਮਤਿ ਦੇ ਮਾਰਗ ਤੇ ਚੱਲਦੀ ਹੈ, ਨਵੀਂ ਤੋਂ ਨਵੀਂ ਤਬਦੀਲੀਆਂ ਆਉਂਦੀਆਂ ਨੇ। ਪ੍ਰਥਮ ਪੜਾਅ ਹੈ ਧਰਮ ਖੰਡ, ਸਰੀਰ ਦਾ ਖੰਡ। ਸਰੀਰ ਨੂੰ ਐਸਾ ਬਣਾਉਣਾ ਹੈ ਜੈਸਾ ਗੁਰੂ ਕਹਿੰਦਾ। ਤੋ ਸਰੀਰ ਦੀ ਰਹਿਣੀ ਬਹਿਣੀ, ਮਨ ਦੀ ਰਹਿਣੀ ਬਹਿਣੀ, ਆਤਮਾ ਦੀ ਰਹਿਣੀ ਬਹਿਣੀ। ਜਿਹਦੀ ਸਰੀਰ ਦੀ ਰਹਿਣੀ ਬਹਿਣੀ ਠੀਕ ਨਹੀਂ, ਉਹਦੀ ਮਨ ਦੀ ਕੀ ਖਾਕ ਠੀਕ ਹੋਵੇਗੀ? ਉਹ ਕਿਸ ਤਰ੍ਹਾਂ ਕਰੇਗਾ?